ਅੱਜ ਤਰੀਕ ਪਹਿਲੀ, ਦਿਨ ਸੋਮ ਸੋਮਵਾਰ, ਨਵਾਂ ਸਾਲ ਅੱਜ ਚੜ੍ਹਿਆ ਹੈਗਾ। ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ ਤੋਂ ਅਸੀਂ ਦਸ ਕੁ ਵਜੇ ਦੇ ਆਸ-ਪਾਸ ਨਿਕਲੇ ਸੀਗੇ। ਬਾਹਰ ਨਿਕਲਦੇ ਨਿਕਲਦੇ ਕਾਫੀ ਟਾਈਮ ਲੱਗ ਗਿਆ, ਗਿਆਰਾਂ ਦਸ ਪੰਜਾਹ ਦਾ ਟਾਈਮ ਤਕਰੀਬਨ ਹੋ ਗਿਆ ਹੈਗਾ। ਗਵਾਲੀਅਰ ਗੁਰਦੁਆਰੇ ਤੋਂ ਇਲਾਵਾ ਗਵਾਲੀਅਰ ਦਾ ਕਿਲ੍ਹਾ ਇਸ ਵਾਰ ਨਹੀਂ ਦੇਖਿਆ, ਉੱਥੇ ਦੀ ਵੀਡੀਓ ਵੀ ਅਸੀਂ ਨਹੀਂ ਬਣਾਈ ਅੱਜ ਦੀ, ਕਿਉਂਕਿ ਪਿਛਲੇ ਸਾਲ ਵਿਜ਼ਿਟ ਕੀਤਾ ਸੀ। ਅੱਜ ਟਾਈਮ ਥੋੜ੍ਹਾ ਸੀਗਾ, ਧੁੰਦ ਬਹੁਤ ਪਈ ਹੋਈ ਸੀ ਸਵੇਰੇ ਸਵੇਰੇ ਇਸ ਸਾਈਡ, ਤੇ ਅਸੀਂ ਉੱਥੋਂ ਨਿਕਲਣਾ ਸੀਗਾ। ਹੁਣ ਅਸੀਂ ਗੁਰਦੁਆਰਾ ਸ਼ੇਰ ਸ਼ਿਕਾਰ, ਜਿਹੜਾ ਕਿ dholpur rajsthan 'ਚ ਪੈਂਦਾ, ਉੱਥੇ ਦਰਸ਼ਨ ਕਰਾਂਗੇ ਚੱਲ ਕੇ। ਉੱਥੇ ਅਸੀਂ ਪਹੁੰਚਦੇ ਹਾਂ ਹੁਣ ਹੁਣ ਰਸਤੇ 'ਚ ਹੀ ਹੈ। ਗਿਆਰਾਂ ਵਜੇ ਦਾ ਟਾਈਮ ਹੋ ਗਿਆ, ਬਾਰਾਂ ਵਜੇ ਤੱਕ ਉਮੀਦ ਹੈ ਜੀ ਪਹੁੰਚ ਜਾਂਗੇ। ਚੱਲ ਕੇ ਕਰਦੇ ਹਾਂ ਦਰਸ਼ਨ।
ਗੱਡੀ।
ਆ ਗਿਆ, ਪੂਰੀ ਲਾ ਦੇ। ਕੁੰਡ ਵੀ ਬੜਾ, ਉਹ ਕੁੰਡ ਵੀ ਹੈਗਾ muchkund ਤੋਂ ਐਂਟਰੀ ਕਰਦੇ ਆ, ਉੱਥੇ ਹੀ ਜੋੜਾ ਘਰ ਬਣਿਆ ਹੋਇਆ ਹੈਗਾ।
ਇੱਕ ਸਰੋਵਰ।
ਅੰਦਰ ਆਉਂਦੇ ਹੀ ਨਿਸ਼ਾਨ ਸਾਹਿਬ ਨਜ਼ਰ ਆਏਗਾ, ਉੱਪਰ ਛੱਤ ਹੈਗੀ ਹੈ। ਫਿਰ ਇੱਧਰ ਹੀ ਸ਼੍ਰੀ ਦਰਬਾਰ ਨੂੰ ਜਾਣ ਵਾਸਤੇ ਰਸਤਾ ਬਣਿਆ ਹੋਇਆ ਤੇ ਆਲੇ ਦੁਆਲੇ ਕਮਰੇ ਨੇ ਤੇ ਇੱਥੇ ਬਾਬਾ ਜੀ ਬਹਿੰਦੇ ਨੇ। ਇਹ ਵਾਸ਼ ਬੇਸਿਨ ਲੱਗਿਆ ਇੱਥੇ ਹੱਥ ਧੋਣ ਨੂੰ। muchkund sher shikar ਮਹਾਰਾਜ ਦਾ ਸਥਾਨ, ਦਰਸ਼ਨ ਕਰ ਲਓ। ਇੱਥੋਂ ਅਸੀਂ ਪਰਿਕਰਮਾ ਕਰਾਂਗੇ ਮਹਾਰਾਜ ਦੀ। ਇੱਧਰ ਸੁੱਖ ਆਸਣ ਮਹਾਰਾਜ ਦਾ, ਮਹਾਰਾਜ ਦਾ ਪ੍ਰਕਾਸ਼, ਮਹਾਰਾਜ ਦਾ ਪ੍ਰਕਾਸ਼। ਇੱਥੋਂ ਪ੍ਰਸ਼ਾਦ, ਮਹਾਰਾਜ ਦਾ ਸਥਾਨ, ਪਾਤਸ਼ਾਹੀ ਛੇਵੀਂ, muchkund, rajsthan, dholpur. Dholpur ਦਾ ਏਰੀਆ, dholpur 'ਚ ਪੈਂਦਾ muchkund ਤੇ ਦਰਬਾਰ ਛੇਵੇਂ ਪਾਤਸ਼ਾਹ ਦਾ muchkund dholpur।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਸੋਲਾਂ ਸੌ ਬਾਰਾਂ ਚਾਰ ਮਾਰਚ ਨੂੰ ਜਹਾਂਗੀਰ ਦੇ ਨਾਲ ਇਸ ਸਥਾਨ ਤੇ ਆਪਣੇ ਮੁਬਾਰਕ ਚਰਨਾਂ ਦੀ ਛੋਹ ਇਸ ਸਥਾਨ ਨੂੰ ਬਖਸ਼ਿਸ਼ ਕੀਤੀ। ਔਰ ਇਹ ਜਿਹੜਾ ਪਿੱਛੇ ਸਰੋਵਰ ਹੈ, ਇਹਦੇ ਤੇ ਤਿੰਨ ਸੌ ਸੱਠ ਜੱਗ ਦੇਵਤਿਆਂ ਨੇ ਕਰਾਏ। ਔਰ ਰਾਖਸ਼ ਜੱਗ ਹੋਣ ਨਹੀਂ ਸੀ ਦਿੰਦੇ। ਫਿਰ ਇਹ ਮਾਨਤਾ ਕੋ ਸਾਰੇ ਦੇਵਤੇ ਗਏ, ਉਹਨੂੰ ਕਿਹਾ ਸਾਡੀ ਜੱਗ ਦੀ ਰੱਖਿਆ ਕਰੋ। ਤਿੰਨ ਪੁੱਤਰ ਸੀ ਉਹਦੇ, ਅਮਰੀਸ਼, ਪ੍ਰਕੁਸਤ ਔਰ muchkund, ਤੇ muchkund ਛੋਟਾ ਸੀ। ਉਹਨੇ ਦੇਵਤਿਆਂ ਨੇ ਉਹਦੇ ਸਿਰ ਤੇ ਹੱਥ ਰੱਖਿਆ ਵੀ ਇਹ ਸਾਨੂੰ ਦੇ ਦਿਓ। ਸਾਧ ਸੰਗਤ, ਜਦੋਂ ਉਹ ਇੱਥੇ ਆ ਗਿਆ ਤੇ ਬਾਰਾਂ ਸਾਲ ਧਨੁਸ਼ ਬਾਣ ਲੈ ਕੇ ਖੜਾ ਰਿਹਾ। ਜਦੋਂ ਦੇਵਤਿਆਂ ਦਾ ਜੱਗ ਪੂਰਾ ਹੋਇਆ, ਫਿਰ ਦੇਵਤਿਆਂ ਨੂੰ ਕਿਹਾ ਵੀ ਹੁਣ ਮੈਨੂੰ ਸੌਣ ਦੀ ਜਗ੍ਹਾ ਦੱਸੋ। ਆ ਜਿਹੜੀ ਪਿੱਛੇ ਗੋਲ ਪਹਾੜੀ ਹੈ, ਉਹਦੇ ਵਿੱਚ ਕੰਦਰਾ ਹੈ muchkund ਦੀ, ਜਿੱਥੇ ਉਹ ਸੁੱਤਾ ਸੀ ਪਹਿਲੋਂ। ਤੇ ਇੱਥੋਂ ਦੀ ਵੈਸੇ ਜਿਹੜੀ ਹਿਸਟਰੀ ਉਹਦੇ ਵਿੱਚ ਇਹ ਆ ਕਿ ਮਥੁਰਾ ਨਿਕਲਦੀ ਸੀ ਇਹ ਜਾ ਕੇ, ਤੇ ਫਿਰ ਮਤਲਬ ਉਹ ਉਹਦੇ ਸੁੱਤਾ ਰਿਹਾ। ਤੇ ਬਾਅਦ ਵਿੱਚ ਜਦੋਂ ਮਤਲਬ ਕਿ ਇੱਧਰੋਂ ਭਗਵਾਨ ਕ੍ਰਿਸ਼ਨ ਦਾ ਜਰਾਸੰਧ ਦਾ ਜੰਗ ਚੱਲਦਾ ਸੀ, ਦਸਮ ਪਾਤਸ਼ਾਹ ਮਹਾਰਾਜ ਨੇ ਵੀ ਇਹ ਜੰਗ ਲਿਖਿਆ ਹੈ, ਤੇ ਇਹਨਾਂ ਦਾ ਜੰਗ ਚੱਲਦਾ ਸੀ। ਤੇ ਬਾਅਦ ਵਿੱਚ ਜਦੋਂ ਭਗਵਾਨ ਕ੍ਰਿਸ਼ਨ ਜਿਹੜੇ ਨੇ, ਇਹਨਾਂ ਨੇ ਸੋਚਿਆ ਵੀ ਮਤਲਬ ਆਪਣੇ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਕਿ ਜਰਾਸੰਧ ਨੂੰ ਮਾਰ ਦਿੱਤਾ ਜਾਏ। ਉਹ ਜਰਾਸੰਧ ਨੇ ਆਪਣੇ ਮਿੱਤਰ ਨੂੰ ਲੈਟਰ ਲਿਖਿਆ, ਕਾਲੇ ਯਮਨ, ਜਿਹੜਾ ਕਾਬਲ ਦਾ ਬਾਦਸ਼ਾਹ ਸੀ, ਉਹਨੂੰ ਲਿਖਿਆ ਤੂੰ ਮੇਰਾ ਮਿੱਤਰ ਹੈ, ਇੱਥੇ ਆ ਕੇ ਮੇਰੀ ਮਦਦ ਕਰ। ਤੇ ਉੱਥੋਂ ਉਹ ਚੱਲਿਆ ਤੇ ਇੱਧਰੋਂ ਭਗਵਾਨ ਕ੍ਰਿਸ਼ਨ ਰਣ ਭੂਮਿਕਾ ਸੀ। ਜਦੋਂ ਪਤਾ ਲੱਗਾ ਕਿ ਉਹ ਆ ਗਿਆ, ਭਗਵਾਨ ਕ੍ਰਿਸ਼ਨ ਉੱਥੋਂ ਦੌੜੇ ਆ, ਜਿੱਥੋਂ ਨਾਂ ਪੈ ਗਿਆ ਨਾ ਰਣ ਛੋੜ ਭਗਵਾਨ। ਰਣ ਭੂਮਿਕਾ ਨੂੰ ਛੱਡ ਕੇ ਦੌੜੇ, ਦੌੜਦੇ ਦੌੜਦੇ ਫਿਰ ਇੱਥੇ ਆਏ ਜਿੱਥੇ muchkund ਸੁੱਤਾ ਸੀ। ਇਹਨੂੰ ਵਰ ਸੀ ਜਿਹੜਾ ਤੈਨੂੰ ਜਗਾਏਗਾ ਭਸਮ ਹੋ ਜਾਏਗਾ। ਤੇ ਉਹ ਜਦੋਂ ਆਇਆ, ਭਗਵਾਨ ਕ੍ਰਿਸ਼ਨ ਅੱਗੇ ਨਿਕਲ ਗਏ ਹੈ, ਪਿੱਛੋਂ ਉਹ ਆਇਆ। ਉਹਨੇ ਸੋਚਿਆ ਕਿ ਕੋਈ ਸੂਰਮਾ ਸੁੱਤਾ ਹੈ, ਤੇ ਉਹਨੇ ਆਣ ਕੇ ਇੱਕਦਮ ਲੱਤ ਮਾਰੀ ਕਿ ਖੜਾ ਹੋ, ਮੇਰੇ ਨਾਲ ਜੰਗ ਕਰ। ਤੇ ਉਹਨੂੰ ਵਰ ਸੀ ਜਿਹੜਾ ਜਿਹੜੀ ਵੀ ਉਹਦੇ ਨਾਲ ਦ੍ਰਿਸ਼ਟੀ ਮਿਲ ਜਾਂਦੀ ਸੀ, ਉਹ ਅੱਧੀ ਮਤਲਬ ਸ਼ਕਤੀ ਉਹਦੇ ਚਲੇ ਜਾਂਦੀ ਸੀ। ਤੇ ਉਹਨੂੰ ਮਤਲਬ ਕਿ ਜਿਹੜੇ ਭਗਵਾਨ ਕ੍ਰਿਸ਼ਨ ਦੌੜਿਆ ਤੇ muchkund ਜੀ ਨੇ ਉਹਨੂੰ ਮਾਰਤਾ। ਉਸ ਤੋਂ ਬਾਅਦ ਫਿਰ ਭਗਵਾਨ ਕ੍ਰਿਸ਼ਨ ਉਹਦੇ ਕੋਲ ਆਏ।
ਉਹਨੂੰ ਕਿਹਾ ਕਿ ਤੁਸੀਂ ਮਤਲਬ ਕਿ ਮੈਨੂੰ ਮੁਕਤੀ ਦਿਓ, ਇਹਨੂੰ ਮੁਕਤੀ ਦੇ ਰਹੇ ਹੋ। ਤੇ ਉਹਨਾਂ ਆਖਿਆ ਵੀ ਹੁਣ ਨਹੀਂ ਤੈਨੂੰ ਕਲਯੁਗ ਵਿੱਚ ਮੁਕਤੀ, ਜਿਹੜਾ ਕਲਯੁਗ ਦਾ ਅਵਤਾਰ ਆਊਗਾ ਉਹ ਤੈਨੂੰ ਮੁਕਤੀ ਦਊਗਾ। ਸਾਧ ਸੰਗਤ ਜੀ, ਉਹ ਜੂਨਾਂ ਵਿੱਚ ਭੋਗਦਾ ਭਗਦਾ ਦੌੜਦਾ ਭੱਜਦਾ ਫਿਰ ਮਤਲਬ ਕਿ ਉਹ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਛੇਵੇਂ ਪਾਤਸ਼ਾਹ ਜਹਾਂਗੀਰ ਦੇ ਨਾਲ ਇੱਥੇ ਆਏ ਤੇ ਇੱਥੇ ਉਹ ਫਿਰ ਸ਼ੇਰ ਦੇ ਰੂਪ ਵਿੱਚ ਉਹ ਆਇਆ, ਮਤਲਬ ਉਹ ਆਣ ਕੇ ਇੱਕਦਮ ਜਹਾਂਗੀਰ ਤੇ ਝਪਟਿਆ। ਜਹਾਂਗੀਰ ਦੀ ਆਵਾਜ਼ ਨਿਕਲੀ, ਹਰਗੋਬਿੰਦ ਪੀਰ ਮੈਨੂੰ ਬਚਾਓ। ਇੱਕਦਮ ਮਤਲਬ ਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਢਾਲ ਚੱਕੀ ਤੇ ਅੱਗੇ ਦੌੜ ਕੇ ਮਹਾਰਾਜ ਨੇ ਜਦੋਂ ਪੰਜਾ ਢਾਲ ਤੇ ਵੱਜਾ, ਇੱਥੋਂ ਮਹਾਰਾਜ ਤਲਵਾਰ ਕੱਢ ਕੇ ਥੱਲੇ ਉਹਦੇ ਢਿੱਡ 'ਚ ਮਾਰ ਕੇ ਇਹਨੂੰ ਮਾਰਤਾ। ਸਾਧ ਸੰਗਤ ਜੀ, ਦੋ ਸ਼ੇਰ ਜੇ ਤੁਸੀਂ ਜਿਨ੍ਹਾਂ ਪ੍ਰੇਮੀਆਂ ਨੇ ਪੰਜਾਬ ਵਿੱਚ ਦਰਸ਼ਨ ਕੀਤੇ ਨੇ, ਦੋ ਸ਼ੇਰ ਮਹਾਰਾਜ ਨੇ ਪੰਜਾਬ 'ਚ ਮਾਰੇ ਆ। ਉਹ ਮਾਰੇ ਉੱਤੋਂ ਤਲਵਾਰ ਮਾਰ ਕੇ ਮਾਰੇ ਆ, ਇਹ ਥੱਲਿਓਂ ਤਲਵਾਰ ਮਾਰ ਕੇ ਮਾਰਿਆ। ਇਹ ਵਿਸ਼ੇਸ਼ਤਾ ਇੱਥੋਂ ਦੀ। ਸੋਲਾਂ ਸੌ ਬਾਰਾਂ ਚਾਰ ਮਾਰਚ ਨੂੰ ਛੇਵੇਂ ਪਾਤਸ਼ਾਹ ਜੀ ਇੱਥੇ ਆਏ, ਪੰਜ ਮਾਰਚ ਨੂੰ ਸ਼ੇਰ ਮਾਰਿਆ, ਛੇ ਮਾਰਚ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਜੀ ਇੱਥੋਂ ਗਵਾਲੀਅਰ ਰਵਾਨਾ ਹੋ ਗਏ, ਜਹਾਂਗੀਰ ਆਗਰੇ ਨੂੰ ਰਵਾਨਾ ਹੋ ਗਿਆ। ਇਹ ਸਾਧ ਸੰਗਤ ਤੁਹਾਨੂੰ ਹਿਸਟਰੀ ਸੁਣਾ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਚਾਹ ਤਿਆਰ ਹੈ, ਪਿਆਰ ਨਾਲ ਚਾਹ ਛਕੋ। ਜੇ ਕਿਸੇ ਪ੍ਰੇਮੀ ਨੇ ਭਾਈ ਦਾਨ ਦੇਣਾ ਉਹ ਦੇ ਸਕਦਾ ਹੈ, ਕਿਉਂਕਿ ਸੰਗਤਾਂ ਮਤਲਬ ਕਿ ਆਉਂਦੀਆਂ ਤੇ ਦਾਨ ਕਰਕੇ ਹੀ ਆਉਂਦੀਆਂ, ਕਿ ਜਦੋਂ ਜਾਣਾ ਤਾਂ ਹਰ ਜਗ੍ਹਾ ਆਪਣਾ ਥੋੜ੍ਹਾ ਥੋੜ੍ਹਾ ਦਾਨ ਦੇਣਾ।
ਹਾਈਵੇ ਹੈਗਾ ਇਹ ਚੰਡੀਗੜ੍ਹ ਦਿੱਲੀ ਹਾਈਵੇ। ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ ਸੀਗਾ ਤੇ ਹਾਲੇ ਥੋੜ੍ਹਾ ਅੱਜ ਲੇਟ ਚੱਲ ਰਹੇ ਹਾਂ। ਇੱਧਰ ਕਾਕੇ ਦੀ ਹੱਟੀ ਕਰਕੇ ਹੈਗਾ ਇੱਥੇ ਸੁਧੀਰ ਢਾਬਾ ਆ, ਇੱਥੇ ਚਾਹ ਪਕੌੜੇ ਜਿਹੜੇ ਆ ਲਏ ਆ। ਅੱਜ ਯਾਤਰਾ ਦੀ ਸਮਾਪਤੀ ਵੱਲ ਵਧ ਰਹੇ ਹਾਂ। ਯਾਤਰਾ ਦੀ ਅਰਦਾਸ ਜਿਹੜਾ ਸੀਗੀ dholpur ਵਿਖੇ ਔਰ ਗਵਾਲੀਅਰ ਵਿਖੇ ਹੋ ਗਈ ਸੀਗੀ। ਅੱਜ ਯਾਤਰਾ ਦਾ ਆਖਰੀ ਦਿਨ ਹੈ ਤੇ ਹੁਣ ਘਰ ਵੱਲ ਨੂੰ ਵਧ ਰਹੇ ਹਾਂ। ਲੰਬਾ ਸਮਾਂ ਲੇਟ ਹੋ ਜਾਵਾਂਗੇ ਥੋੜ੍ਹਾ। ਤੇ ਹਾਲੇ ਰਾਤ ਦਾ ਖਾਣਾ ਨਹੀਂ ਖਾਇਆ, ਚਾਹ ਪਕੌੜੇ ਇੱਥੇ ਖਾਏ ਆ ਢਾਬੇ 'ਤੇ, ਕਾਕੇ ਦੀ ਹੱਟੀ 'ਤੇ, ਜਿਹੜੇ ਕਿ ਕੁੰਡਲੀ ਬਾਰਡਰ ਤੋਂ ਜਸਟ ਥੱਲੇ ਉਤਰ ਕੇ ਦਿੱਲੀ ਹਾਈਵੇ 'ਤੇ ਥੋੜ੍ਹੀ ਦੂਰ ਬਾਅਦ ਹੀ ਆ ਜਾਂਦੀ ਹੈਗੀ ਹੈ।
ਉਹ ਲਿਫਾਫੇ ਲਫੂਫੇ ਚੱਕ ਲਿਓ।
ਲਿਫਾਫੇ ਚੱਕ ਲੈ, ਬੋਤਲ ਕੱਢ ਲਈ।
ਚੱਪ ਚੱਪਲ ਵਾਲੇ ਬੋਤਲਾਂ ਕੱਢਤੀਆਂ, ਰੱਖਿਆ ਉੱਪਰ।
ਅੱਛਾ ਅੱਛਾ।
ਪਾਣੀ ਵਾਲੀ ਬੋਤਲ ਰੱਖਤੀ ਉੱਪਰ। ਦੋ ਉਹ ਕੱਢ ਲਓ, ਉਹ ਉੱਥੇ ਜਿਹੜੇ ਉਹ ਲਏ ਤੇ
ਪੇਠੇ
ਨਾ ਪੇਠੇ ਵੀ, ਉਹ ਵੀ ਤੇਲਾਂ ਕਾ ਤੇਲ, ਤੇਲਾਂ ਕਾ ਤੇਲ ਕਿੱਥਾ ਰੱਖਿਆ ਵਾ ਦੇਖੋ।
ਤੇਲਾਂ ਦਾ ਤੇਲ ਉਹ ਸੀਟ ਕੇ ਵਿੱਚ ਆ।
ਅੱਜ ਤਰੀਕ ਪਹਿਲੀ ਜਨਵਰੀ ਸਨ ਦੋ ਹਜ਼ਾਰ ਚੌਵੀ। ਹੁਣ ਜਿਹੜਾ ਟਾਈਮ ਇਸ ਸਮਾਂ ਜਿਹੜਾ ਹੈਗਾ ਇਸ ਟਾਈਮ ਦਸ ਵੱਜ ਕੇ ਚਾਲੀ ਮਿੰਟ ਹੋਇਆ। ਗੁਰੂ ਨੇ ਕਿਰਪਾ ਕੀਤੀ ਹੈ। ਜਿਹੜੀ ਇਹ ਯਾਤਰਾ ਸੀ ਭਾਈ ਮੋਹਕਮ ਸਿੰਘ ਬੇਟ ਦਵਾਰਕਾ ਨੂੰ ਸਮਰਪਿਤ ਸੀਗੀ। ਇਹ ਗੁਰੂ ਦੀ ਕਿਰਪਾ ਨਾਲ ਨਿਰਵਿਘਨ ਜਿਹੜੀ ਹੈ ਵਾਪਸੀ ਹੋਈ ਹੈ। ਦਾਸ ਆਪਣੇ ਘਰ ਉਣਤਾਲੀ ਵਿਖੇ ਗੱਡੀ ਪਾਰਕ ਕਰਤੀ, ਗੱਡੀ 'ਚੋਂ ਹਲੇ ਉਤਰੇ ਨਹੀਂ ਹੈਗੇ। ਗੁਰੂ ਦੀ ਗੁਰੂ ਦਾ ਸ਼ੁਕਰਾਨਾ ਜਿਹੜਾ ਹੈ ਕਰਨਾ ਸੀਗਾ ਤੇ ਕਰ ਵੀ ਚੁੱਕੇ ਹਾਂ। ਆਖਰੀ ਸਮਾਪਤੀ ਦੀ ਅਰਦਾਸ dholpur rajsthan ਵਿੱਚ ਜਿਹੜਾ ਗੁਰੂ ਘਰ ਵਿਜ਼ਿਟ ਕੀਤਾ ਸੀ ਉੱਥੇ ਹੋਈ ਸੀਗੀ। ਯਾਤਰਾ ਦੇ ਦੌਰਾਨ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ। ਸਾਰੀਆਂ ਘਟਨਾਵਾਂ ਨੂੰ ਸਾਰੀਆਂ ਘਟਨਾਵਾਂ ਨੂੰ ਦਿਖਾਉਣਾ ਔਰ ਰਿਕਾਰਡ ਕਰਨਾ ਸੰਭਵ ਨਹੀਂ ਹੈਗਾ, ਪਰ ਕੋਸ਼ਿਸ਼ ਕੀਤੀ ਹੈ ਵੱਧ ਤੋਂ ਵੱਧ ਗੁਰੂ ਘਰਾਂ ਦੇ ਦਰਸ਼ਨ ਕਰਾਉਣ ਦੀ ਤੇ ਉਹਨਾਂ ਦਾ ਇਤਿਹਾਸ ਸਾਂਝਾ ਕਰਨ ਦੀ। ਇਤਿਹਾਸ ਸਾਂਝਾ ਕਰਦੇ ਹੋਏ, ਗੁਰੂ ਘਰਾਂ ਦੇ ਦਰਸ਼ਨ ਕਰਾਉਂਦੇ ਹੋਏ ਕਰਾਉਂਦੇ ਹੋਏ ਹੋ ਗਈਆਂ ਭੁੱਲਾਂ ਗਲਤੀਆਂ ਦੀ ਮਾਫੀ ਚਾਹੁੰਦੇ ਹਾਂ। ਸੰਗਤ ਬਖਸ਼ਣਯੋਗ ਹੈ। ਦਿਓ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਦਿਓ ਅਸੀਸਾਂ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।